ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, ਪੰਜਾਬ ਰੋਡਵੇਜ਼ ਪਨਬੱਸ PRTC contract worker union ਸੂਬੇ ਦਾ ਮੀਤ ਪ੍ਰਧਾਨ ਹੈ ਜੀ।
ਜੀ, ਅੱਜ ਕਿਵੇਂ ਦਾ ਪ੍ਰੋਟੈਸਟ ਹੈ ਜੀ ਤੁਹਾਡਾ?
ਅੱਜ ਸਾਡਾ ਪੂਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਹੈ ਜੀ। ਇਹ ਕਿਲੋਮੀਟਰ ਸਕੀਮ ਦੀਆਂ ਬੱਸਾਂ ਦੇ ਪ੍ਰਤੀ ਜੋ ਸਰਕਾਰ ਲੈ ਕੇ ਆਈ ਹੈ ਦੋਨਾਂ ਵਿਭਾਗਾਂ ਦੇ ਵਿੱਚ, PRTC ਤੇ ਪਨਬੱਸ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਜੀ, ਕਿਉਂਕਿ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਸੀਗੇ ਵੀ ਅਸੀਂ ਇੱਥੇ ਆ ਕੇ ਅੰਗਰੇਜ਼ ਨੌਕਰੀਆਂ ਕਰਨਗੇ, ਪਰ ਕਿਤੇ ਨਾ ਕਿਤੇ ਸਾਡੇ ਕੱਚੇ ਮੁਲਾਜ਼ਮਾਂ ਨੂੰ ਜਿਹੜੇ 10-10, 12-12 ਹਜ਼ਾਰ ਤੇ ਕੰਮ ਕਰ ਰਹੇ ਆ, ਹੁਣ ਦੁੱਗਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ, ਉਹਨਾਂ ਨੂੰ ਖਾਸਾ ਵੀ ਜਿਹੜੀਆਂ ਕਿਲੋਮੀਟਰ ਗੱਡੀਆਂ ਨੇ ਇਹ ਪੈਣ ਨਾਲ ਸਾਡੀਆਂ ਜਿਹੜੀਆਂ ਨੌਕਰੀਆਂ ਨੇ ਉਹ ਦਾਅ ਤੇ ਲੱਗਣਗੀਆਂ, ਨੌਕਰੀਆਂ ਚਲੀਆਂ ਜਾਣਗੀਆਂ, ਜਿਸ ਕਾਰਨ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਪ੍ਰੋਟੈਸਟ ਹੈ ਉਹ ਸ਼ੁਰੂ ਕੀਤਾ ਜੀ।
ਬਾਈ ਜੀ, ਕਿੰਨੇ ਤੋਂ ਕਿੰਨੇ ਦਾ ਪ੍ਰੋਟੈਸਟ ਅੱਜ ਦਾ?
ਇਹ ਪ੍ਰੋਟੈਸਟ ਸਾਡਾ ਹੈਗਾ ਭਾਜੀ ਲਗਭਗ 12 ਵਜੇ ਤੋਂ ਸਟਾਰਟ ਹੈਗਾ। ਜੇਕਰ ਟੈਂਡਰ ਰੱਦ ਨਹੀਂ ਹੁੰਦੇ, ਇਹ ਸ਼ਾਮ ਤੱਕ ਪ੍ਰੋਟੈਸਟ ਚੱਲੇਗਾ। ਕੱਲ੍ਹ ਤੋਂ ਸਾਡੀ ਜਿਹੜੀ ਹੜਤਾਲ ਹੈਗੀ ਉਹ ਸ਼ੁਰੂ ਹੋਏਗੀ ਤੇ ਅਸੀਂ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਰਿਹਾਇਸ਼ ਅੱਗੇ ਆਪਣੀਆਂ ਮੰਗਾਂ ਪ੍ਰਤੀ ਰੋਸ ਪ੍ਰਦਰਸ਼ਨ ਕਰਨ ਵਾਸਤੇ ਕੱਲ੍ਹ ਨੂੰ ਚੰਡੀਗੜ੍ਹ ਜਾਵਾਂਗੇ।
ਤੇ ਬਾਈ ਜੀ, ਕਿੰਨੀਆਂ ਜਗ੍ਹਾਵਾਂ ਦੇ ਉੱਪਰ ਪੂਰੇ ਪੰਜਾਬ 'ਚ ਜਿਹੜਾ?
ਇਹ 6 ਜਗ੍ਹਾ ਤੇ ਹੋ ਰਿਹਾ ਜੀ: ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਸੰਗਰੂਰ, ਚੰਡੀਗੜ੍ਹ।
ਰੋਡ ਬੰਦ ਨੇ ਜੀ?
ਹਾਂਜੀ ਹਾਂ, ਚਾਰ ਮੁੱਖ, ਪੰਜ ਮੁੱਖ ਮਾਰਗ ਬੰਦ ਨੇ, ਜਲੰਧਰ ਤੇ ਪਟਿਆਲੇ ਦੇ ਦੋ ਚੌਂਕ ਬੰਦ ਨੇ ਜੀ।
ਤੇ ਬਾਈ ਜੀ, ਕਿੰਨੇ ਮੁਲਾਜ਼ਮ ਨੇ ਜਿਹੜੇ ਹਿੱਸਾ ਲੈ ਰਹੇ?
ਇਹ ਲਗਭਗ ਆਪਣਾ 8500 ਮੁਲਾਜ਼ਮ ਹੈ ਜੀ।
ਲੋਕਾਂ ਨੂੰ ਪਰੇਸ਼ਾਨੀ ਸਾਹਮਣਾ?
ਇਹ ਲੋਕਾਂ ਨੂੰ ਪਰੇਸ਼ਾਨੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ, ਇਹ ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਸਰਕਾਰ ਤੇ ਮੈਨੇਜਮੈਂਟ ਦਾ ਹੱਥ ਹੈ ਜੀ। ਸਾਡੀ ਮੰਗ ਹੈ ਵੀ ਵਿਭਾਗ ਦੇ ਵਿੱਚ ਬੱਸਾਂ ਪਾਈਆਂ ਜਾਣ, ਕਿਉਂਕਿ ਅਸੀਂ ਪਿੰਡਾਂ ਦੇ ਰਹਿਣ ਵਾਲੇ ਹਾਂ, ਸਾਡੇ ਨਾਲ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਰੋਜ਼ ਸਫ਼ਰ ਕਰਦੇ ਨੇ। ਇੱਕ ਬੱਸ ਦੇ ਵਿੱਚ 100-100 ਸਵਾਰੀ ਹੈ ਜਿਹੜੀ ਉਹ ਸਫ਼ਰ ਕਰਨ ਲਈ ਮਜਬੂਰ ਆ। ਲਗਭਗ 3.5 ਸਾਲ ਸਰਕਾਰ ਬਣੀ ਨੂੰ ਹੋ ਗਏ, ਵਿਭਾਗ ਦੇ ਵਿੱਚ ਇੱਕ ਵੀ ਬੱਸ ਹੈ ਜਿਹੜੀ ਹਾਲ ਤੱਕ ਨਹੀਂ ਪਾਈ ਗਈ ਨਵੀਂ, ਜਿਸ ਕਰਕੇ ਸਾਡਾ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ ਇਹ ਅੱਜ ਕੀਤਾ ਗਿਆ।
ਕੋਈ ਗੱਲਬਾਤ ਕਰਨ ਦੇ ਲਈ ਆਇਆ ਬਾਈ?
ਬਿਲਕੁਲ, ਹਾਲ ਤੱਕ ਕਿਸੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਸੱਦਾ ਨਹੀਂ ਆਇਆ ਜੀ। ਜੇਕਰ ਸਰਕਾਰ ਟੈਂਡਰ ਰੱਦ ਨਹੀਂ ਕਰਦੀ ਤਾਂ ਅਸੀਂ ਜਿਹੜਾ ਹੜਤਾਲ ਵਗੈਰਾ ਤੇ ਅੱਗੇ ਚੰਡੀਗੜ੍ਹ ਪ੍ਰੋਟੈਸਟ ਕਰਨ ਲਈ ਮਜਬੂਰ ਹੋਵਾਂਗੇ।